ਸਾਧ ਸੰਗਤ ਜੀ, ਪਾਕਿਸਤਾਨ ਬਣਨ ਤੋਂ ਪਹਿਲਾਂ ਪੰਜਾਬੀ ਦੀਆਂ ਅਖਬਾਰਾਂ, ਉਰਦੂ ਦੀਆਂ ਅਖਬਾਰਾਂ 'ਚ ਇੱਕ ਸਾਖੀ, ਇੱਕ ਕਹਾਣੀ ਛਪੀ ਸੀ। ਇਹ ਦੱਸਦੇ ਨੇ 1940 ਤੋਂ ਵੀ ਪਹਿਲਾਂ ਦੀ ਘਟਨਾ ਹੈ। ਇੱਕ ਬੀਬੀ ਤੇ ਇੱਕ ਉਹਦਾ ਘਰ ਵਾਲਾ ਨੌਜਵਾਨ ਗੁਰੂ ਕੇ ਸਿੱਖ ਸ੍ਰੀ ਪੰਜਾ ਸਾਹਿਬ ਦੀ ਯਾਤਰਾ ਨੂੰ ਜਾ ਰਹੇ ਸਨ। ਰਸਤੇ 'ਚ ਉਹਨਾਂ ਨੂੰ ਇੱਕ ਪਠਾਣ ਮਿਲ ਗਿਆ, ਕਹਿਣ ਲੱਗਾ, "ਲਓ, ਮੈਂ ਤੁਹਾਨੂੰ ਆਪਣੇ ਘੋੜੇ ਤੇ ਬਿਠਾ ਕੇ ਲੈ ਚੱਲਦਾ।" ਰਾਤ ਨੂੰ ਇੱਕ ਸਰਾਂ ਦੇ ਵਿੱਚ ਸੌਂ ਗਏ। ਅੱਧੀ ਰਾਤ ਨੂੰ ਉਹ ਪਠਾਣ ਉੱਠ ਕੇ ਕਹਿੰਦਾ, "ਚਲੋ ਚੱਲੀਏ।" ਸਿੰਘ ਨੂੰ ਸ਼ੱਕ ਹੋਇਆ, ਬੀਬੀ ਨੂੰ ਵੀ ਹੋਇਆ ਵੀ ਅਜੇ ਤੇ ਅੱਧੀ ਰਾਤ ਹੈ, ਕਿੱਥੇ ਚੱਲੀਏ? ਕਹਿੰਦਾ, "ਆਪਾਂ ਪੰਜਾ ਸਾਹਿਬ ਚੱਲੀਏ।" ਉਹ ਕਹਿੰਦੇ, "ਰਾਤ ਅੱਧੀ ਹੈ।" ਉਹ ਕਹਿੰਦਾ, "ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਆਂ," ਪਠਾਣ ਕਹਿੰਦਾ। ਉਹ ਕਹਿੰਦੇ ਵੀ ਫਿਕਰ ਤਾਂ ਹੈ, ਪਰਦੇਸ ਦਾ ਮਾਮਲਾ ਹੈ, ਤੂੰ ਪਠਾਣ ਹੈ, ਜਾਣਦੇ ਨਹੀਂ ਤੈਨੂੰ ਅਸੀਂ। ਕਹਿੰਦਾ, "ਤੁਸੀਂ ਨਹੀਂ ਜਾਣਦੇ, ਪਰ ਮੈਂ ਤੁਹਾਨੂੰ ਦੱਸਾਂ ਵੀ ਗੁਰੂ ਗੋਬਿੰਦ ਸਿੰਘ ਦੀ ਸਹੁੰ ਹੈ, ਮੈਂ ਗੁਰੂ ਗੋਬਿੰਦ ਸਿੰਘ ਜਾਮਨ ਹੈ ਤੁਹਾਡਾ ਮੇਰਾ, ਤੁਹਾਨੂੰ ਕੁਛ ਨਹੀਂ ਹੋਵੇਗਾ।" ਉਹ ਗੁਰੂ ਕੇ ਸਿੱਖ ਸਨ, ਗੁਰੂ ਦੀ ਸਹੁੰ, ਗੁਰੂ ਦਾ ਜਾਮਨੀ, ਗੁਰੂ ਦੀ ਐਸੀ ਸਿੱਖ ਨਹੀਂ ਮੋੜ ਸਕਦਾ। ਉਸ ਪਠਾਣ ਦੇ ਨਾਲ ਬੀਬੀ ਤੇ ਸਿੰਘ ਤੁਰ ਪਏ। ਉਹ ਜਦੋਂ ਕੋਈ 2-4 ਮੀਲ ਜੰਗਲ 'ਚ ਗਿਆ, ਅੱਧੀ ਰਾਤ ਦਾ ਟਾਈਮ ਸੀ, ਉਹਨੇ ਛੁਰਾ ਕੱਢ ਕੇ ਸਿੰਘ ਦੇ ਮਾਰਿਆ ਤੇ ਸਿੰਘ ਮਾਰ ਦਿੱਤਾ। ਸਿੰਘ ਮਾਰ ਦਿੱਤਾ। ਬੀਬੀ ਜਿਹੜੀ ਸੀ, ਉੱਥੇ ਬੈਠ ਗਈ। ਉਹਨੇ ਬਾਹੋਂ ਫੜਿਆ, ਕਹਿੰਦਾ, "ਚੱਲ ਨਾਲ।" ਬੀਬੀ ਕਹਿੰਦੀ, "ਤੇਰੇ ਨਾਲ ਮੈਂ ਕਿਵੇਂ ਜਾਵਾਂ? ਮੇਰਾ ਪਤੀ ਤੂੰ ਮਾਰ ਦਿੱਤਾ, ਪਾਪੀ ਹੈ ਤੂੰ।" ਕਹਿਣ ਲੱਗਾ, "ਹੁਣ ਤੂੰ ਚੱਲ, ਇਹ ਤੇ ਮਰ ਗਿਆ, ਤੂੰ ਮੇਰੇ ਨਾਲ ਰਹਿ, ਮੇਰੇ ਘਰ ਚੱਲ।" ਉਹ ਬੀਬੀ ਕਹਿੰਦੀ ਵੀ ਨਾ, ਖਾਲਸਾ ਧਰਮ ਹੈ, ਮੈਂ ਤਾਂ ਇੱਥੇ ਬੈਠਾਂਗੀ, ਉਡੀਕਾਂਗੀ। "ਕਿਹਨੂੰ ਉਡੀਕੇਂਗੀ ਤੂੰ? ਕੌਣ ਆਏਗਾ ਤੈਨੂੰ ਛੁਡਾਣ?" ਉਹ ਕਹਿੰਦੀ, "ਜਿਹਦੀ ਤੂੰ ਸਹੁੰ ਪਾਈ ਸੀ, ਜਿਹਨੂੰ ਤੂੰ ਜਾਮਨ ਪਾਇਆ ਸੀ।" ਉਹ ਪਠਾਣ ਕਹਿੰਦਾ, "ਉਹਨੂੰ ਮਰੇ ਨੂੰ 250 ਸਾਲ ਹੋ ਗਏ। ਗੁਰੂ ਗੋਬਿੰਦ ਸਿੰਘ ਨੂੰ 250 ਸਾਲ ਹੋ ਗਏ ਨੇ, ਹੁਣ ਕਿੱਥੇ ਆਏਗਾ?" ਇਹ ਉਹ ਕਹਿ ਹੀ ਰਿਹਾ ਸੀ ਕਿ ਪੰਜਾਂ ਸਿੰਘਾਂ ਸਮੇਤ ਨੀਲੇ ਘੋੜੇ ਤੇ ਸਵਾਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਪ੍ਰਗਟ ਹੋ ਗਏ।
ਪਠਾਣ ਦਾ ਸਿਰ ਲਾਹ ਦਿੱਤਾ ਤੇ ਉਹ ਜਿਹੜਾ ਸਿੰਘ ਮਰਿਆ ਪਿਆ ਸੀ, ਉਹਦੇ ਤੇ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰ ਮੇਰਾ ਮਾਰ ਜਿਵਾਲੇ, ਉਹਨੂੰ ਜੀਵਨ ਦੇ ਦਿੱਤਾ। ਉਹ ਖੜ੍ਹਾ ਹੋ ਗਿਆ ਉੱਠ ਕੇ ਤੇ ਪਠਾਣ ਮਰ ਗਿਆ। ਕਹਿਣ ਲੱਗੇ, ਜਾਓ, ਤੁਹਾਡਾ ਸਿਦਕ ਭਰੋਸਾ ਸਾਡੇ ਤੇ ਹੈ, ਅਸੀਂ ਸਦਾ ਸਿੰਘਾਂ ਦੇ ਨਾਲ ਰਹਿੰਦੇ ਹਾਂ। ਭਰੋਸਾ ਹੋਣਾ ਚਾਹੀਦਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਅਖਬਾਰਾਂ ਵਿੱਚ ਛਪੀ ਸੀ ਗੱਲ, ਬੜੀ ਪ੍ਰਸਿੱਧ ਹੋਈ ਸੀ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਘਟਨਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਅਜੇ ਹੈ, ਆਖੋ ਸ੍ਰੀ ਵਾਹਿਗੁਰੂ, ਅਜੇ ਵੀ ਹਨ, ਹੁਣ ਵੀ ਹਨ ਤੇ ਅੱਗੇ ਵੀ ਸਾਡੇ ਨਾਲ ਹੀ ਰਹਿਣਗੇ।